ਸੰਯੁਕਤ ਕਿਸਾਨ ਗੈਰ ਰਾਜਨੀਤਿਕ ਮੋਰਚੇ ਦੇ ਸੱਦੇ ਤੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਪੂਰੇ ਭਾਰਤ ਵਿੱਚ ਵੱਡੇ ਪੱਧਰ ਤੇ ਟਰੈਕਟਰ ਮਾਰਚ ਕੀਤਾ ਗਿਆ, ਜਿਸ ਦੇ ਚੱਲਦਿਆਂ ਵਿਧਾਨ ਸਭਾ ਹਲਕਾ ਪੱਟੀ ਅਤੇ ਵਿਧਾਨ ਸਭਾ ਹਲਕਾ ਖੇਮਕਰਨ ਵਿਖੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਜ਼ੋਨ ਬਾਬਾ ਹਰਨਾਮ ਸਿੰਘ ਅਤੇ ਜ਼ੋਨ ਕਰਮਜੀਤ ਸਿੰਘ ਤਲਵੰਡੀ ਵੱਲੋਂ 500 ਦੇ ਕਰੀਬ ਟਰੈਕਟਰਾਂ ਨਾਲ ਵੱਖ-ਵੱਖ ਪਿੰਡਾਂ ਵਿੱਚ ਟਰੈਕਟਰ ਮਾਰਚ ਕੀਤਾ ਗਿਆ। ਇਸ ਉਪਰੰਤ ਜਾਣਕਾਰੀ ਦਿੰਦੇ ਹੋਏ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਜ਼ੋਨ ਬਾਬਾ ਹਰਨਾਮ ਸਿੰਘ ਦੇ ਪ੍ਰਧਾਨ ਦੀਦਾਰ ਸਿੰਘ ਅਤੇ ਜ਼ੋਨ ਕਰਮਜੀਤ ਸਿੰਘ ਤਲਵੰਡੀ ਦੇ ਪ੍ਰਧਾਨ ਹਰਪਾਲ ਸਿੰਘ ਅਤੇ ਸੂਬੇ ਦੇ ਆਗੂ ਕਾਰਜ ਸਿੰਘ ਘਰਿਆਲਾ ਨੇ ਦੱਸਿਆ ਕਿ ਸੰਯੁਕਤ ਗੈਰ ਰਾਜਨੀਤਿਕ ਕਿਸਾਨ ਮੋਰਚੇ ਦੇ ਸੱਦੇ ਤੇ ਉਹਨਾਂ ਵੱਲੋਂ ਇਹ ਟਰੈਕਟਰ ਮਾਰਚ ਕਰਕੇ ਆਪਣੀਆਂ ਹੱਕੀ ਮੰਗਾਂ ਨੂੰ ਕੇਂਦਰ ਸਰਕਾਰ ਦੇ ਅੱਗੇ ਰੱਖਿਆ ਗਿਆ ਹੈ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਜੋ ਨਵੇਂ ਕਾਨੂੰਨ ਲਿਆਂਦੇ ਗਏ ਹਨ, ਉਹ ਆਮ ਲੋਕਾਂ ਲਈ ਬਹੁਤ ਜ਼ਿਆਦਾ ਘਾਤਕ ਹਨ, ਜਿਸ ਕਰਕੇ ਉਹਨਾਂ ਵੱਲੋਂ ਇਹ ਟਰੈਕਟਰ ਮਾਰਚ ਕਰਕੇ ਤਹਿਸੀਲ ਕੰਪਲੈਕਸ ਵਿਖੇ ਨਵੇਂ ਕਾਨੂੰਨਾਂ ਦੀਆਂ ਕਾਪੀਆਂ ਸਾੜੀਆਂ ਗਈਆਂ ਹਨ। ਉਹਨਾਂ ਕਿਹਾ ਕਿ ਇਹ ਟਰੈਕਟਰ ਮਾਰਚ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟਬੁੱਢਾ ਦੀ ਯੋਗ ਅਗਵਾਈ ਹੇਠ ਉਹਨਾਂ ਵੱਲੋਂ ਕੱਢਿਆ ਗਿਆ ਹੈ ਅਤੇ ਜੋ ਵੀ ਦਿਸ਼ਾ ਨਿਰਦੇਸ਼ ਉਹਨਾਂ ਦੇ ਹੋਣਗੇ, ਆਉਣ ਵਾਲੇ ਸਮੇਂ ਵਿੱਚ ਉਸ ਨੂੰ ਮੁੱਖ ਰੱਖਦੇ ਹੋਏ ਇਸ ਤੋਂ ਵੀ ਵੱਡੇ ਰੋਸ ਪ੍ਰਦਰਸ਼ਨ ਕੀਤੇ ਜਾਣਗੇ। ਇਸ ਮੌਕੇ ਉਹਨਾਂ ਦੇ ਨਾਲ ਵੱਖ-ਵੱਖ ਜ਼ੋਨਾਂ ਦੇ ਪ੍ਰਧਾਨ ਅਤੇ ਕਿਸਾਨ ਆਗੂ ਆਦਿ ਹਾਜ਼ਰ ਸਨ।
ਪ੍ਰਧਾਨ ਜੀ, ਇਹ ਕਿਹੜੇ ਸਬੰਧ 'ਚ ਜਿਹੜੀਆਂ ਕਾਪੀਆਂ ਸਾੜੀਆਂ ਜਾ ਰਹੀਆਂ ਜੀ?
ਅੱਜ ਜੀ ਅਸੀਂ ਪਹਿਲਾਂ ਤੇ ਆ ਕਿ ਸੰਨ 1947 15 ਅਗਸਤ ਨੂੰ ਦੇਸ਼ ਦੀ ਤਾਂ ਆਜ਼ਾਦੀ ਹੋਈ ਸੀ ਤੇ ਪੰਜਾਬ ਦੀ ਬਰਬਾਦੀ ਹੋਈ ਸੀ। ਲਹਿੰਦਾ ਸਾਡਾ ਪੰਜਾਬ ਦੋ ਹਿੱਸਿਆਂ 'ਚ ਹੋ ਗਿਆ, ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ। ਕਈਆਂ ਦੇ ਸਾਰੇ ਪਰਿਵਾਰ ਮਾਰੇ ਗਏ, ਕਈਆਂ ਦੇ ਘਰਾਂ ਤੋਂ ਉੱਜੜ ਗਏ, ਜ਼ਮੀਨਾਂ ਉੱਜੜ ਗਈਆਂ, ਪਰਿਵਾਰ ਧੱਕੇ ਖਾਂਦੇ, ਅੱਜ ਤੱਕ ਕਈ ਜੀਅ ਉਧਰ ਉਧਰ ਹੀ ਮਿਲਣ ਡਏ ਨੇ। ਫਿਰ ਅਸੀਂ ਸਰਕਾਰ ਦੇ ਅੱਗੇ ਪਹਿਲਾਂ ਵੱਡਾ ਅੰਦੋਲਨ ਕੀਤਾ। ਅੰਦੋਲਨ ਕਰਕੇ 2021-20 ਦੇ ਵਿੱਚ ਤਿੰਨ ਕਾਨੂੰਨ ਕਾਲੇ ਅਸੀਂ ਰੱਦ ਕਰਵਾਏ। ਸਾਡੀਆਂ ਮੰਗਾਂ ਸੀ ਉੱਥੇ, ਐਮਐਸਪੀ ਦੀ ਵੱਡੀ ਮੰਗ ਸੀ। ਫਿਰ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਚਾਰ ਕਿਸਾਨ, ਇੱਕ ਪੱਤਰਕਾਰ ਇਹਨਾਂ ਨੇ ਸ਼ਹੀਦ ਕੀਤਾ। ਫਿਰ ਸਾਡੇ ਕਿਸਾਨਾਂ ਦੇ ਸੰਦ ਤੋੜੇ ਗਏ, ਸੰਦ ਸਾਡੇ ਇਹਨਾਂ ਨੇ ਜ਼ਬਤ ਕੀਤੇ। ਕੋਈ ਕਿਸਾਨਾਂ ਦਾ ਜਿਹੜੇ ਸਾਡੇ ਸ਼ਹੀਦ ਹੋਏ ਸੀ, ਉਹਨਾਂ ਨੂੰ ਇਹਨਾਂ ਨੇ ਮੁਆਵਜ਼ਾ ਨਹੀਂ ਦਿੱਤਾ। ਉਹਦੇ ਫਿਰ ਜਿਹੜੀਆਂ ਮੰਗਾਂ ਸਾਡੀਆਂ ਰਹਿ ਗਈਆਂ ਸੀ, ਇਹਨਾਂ ਨਹੀਂ ਮੰਨੀਆਂ। ਅਸੀਂ ਦੁਬਾਰਾ ਫਿਰ 12 ਫਰਵਰੀ 1924, ਆਪਣਾ 2024 ਨੂੰ ਦੁਬਾਰਾ ਫਿਰ ਅਸੀਂ ਦਿੱਲੀ ਨੂੰ ਸਿਰਫ ਆਪਦਾ ਮੰਗ ਪੱਤਰ ਦੇਣ ਜਾ ਰਹੇ ਸੀ, ਜੋ ਕਿ ਸਾਨੂੰ ਹਰਿਆਣੇ ਦੇ ਬਾਰਡਰ ਦੇ ਉੱਤੇ ਰੋਕਿਆ ਗਿਆ, ਸ਼ੰਭੂ ਖਨੌਰੀ। ਉਹਦੇ ਉੱਤੇ ਫਿਰ ਸਾਡੇ ਉੱਤੇ ਉਹਨਾਂ ਦੀਆਂ ਸੈਂਟਰ ਸਰਕਾਰ ਤੇ ਹਰਿਆਣਾ ਸਰਕਾਰ ਨੇ ਮਿਲਾ ਕੇ ਗੋਲੀਆਂ ਚਲਾਈਆਂ ਗਈਆਂ, ਕੰਧਾਂ ਕੀਤੀਆਂ ਗਈਆਂ, ਜਿਨ੍ਹਾਂ ਦੇ ਵਿੱਚ ਇੱਕ ਸਾਡਾ ਸ਼ੁਭਕਰਨ ਨੌਜਵਾਨ 21-22 ਸਾਲ ਦਾ ਸ਼ਹੀਦ ਹੋ ਗਿਆ। ਘੱਟ ਤੋਂ ਘੱਟ ਸਾਡੇ 400 ਸਾਡਾ ਕਿਸਾਨ ਇਹਨਾਂ ਨੇ ਜ਼ਖਮੀ ਕੀਤਾ। ਕਈਆਂ ਦੀਆਂ ਅੱਖਾਂ ਚਲੇ ਗਈਆਂ, ਕਈਆਂ ਦੇ ਲੱਤਾਂ ਚਲੇ ਗਈਆਂ। ਸਾਡੇ ਇਹਨਾਂ ਨੇ ਸੰਦ, ਟਰੈਕਟਰ, ਗੱਡੀਆਂ, ਟਰਾਲੀਆਂ ਤੋੜੀਆਂ ਗਈਆਂ। ਅਸੀਂ ਇਸੇ ਕਰਕੇ ਜਾਣਦਾ ਕਿ ਏਡੀ ਜਾਬਰ ਸਰਕਾਰ ਸੀ ਜਿਹਨੇ ਸਾਡੇ ਤੇ ਧੱਕੇ ਕੀਤੇ। ਅੱਜ ਅਸੀਂ ਉਹਨਾਂ ਹੀ ਵਿਰੋਧਾਂ ਦੇ ਵਿੱਚ ਫਿਰ ਦੁਬਾਰਾ ਅੱਜ ਅਸੀਂ 15 ਅਗਸਤ ਨੂੰ ਇਹ ਟਰੈਕਟਰ ਜਿਹੜਾ ਇਹ ਮਾਰਚ ਕਰ ਰਹੇ ਹਾਂ। ਦੁਖੀ ਹੋ ਕੇ ਕਰ ਰਹੇ ਹਾਂ, ਦੁਖੀ ਹਿਰਦੇ ਨਾਲ ਕਰ ਰਹੇ ਹਾਂ, ਸਰਕਾਰ ਨੂੰ ਜਗਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ
ਕਿਹੜੇ ਸਬੰਧ ਵਿੱਚ ਜਿਹੜੀਆਂ ਕਾਪੀਆਂ ਸਾੜੀਆਂ ਗਈਆਂ ਤੇ ਟਰੈਕਟਰ ਮਾਰਚ ਕੀਤਾ ਜਾ ਰਿਹਾ ਜੀ?
ਜਿਹੜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪਾਲ ਸਿੰਘ, ਪਿੰਡ ਘਰਿਆਲਾ, ਜ਼ੋਨ ਪ੍ਰਧਾਨ ਕਰਮਜੀਤ ਸਿੰਘ ਤਲਵੰਡੀ ਜ਼ੋਨ। ਅੱਜ ਜਿਹੜੇ ਕਾਲੇ ਕਾਨੂੰਨ, ਜਿਹੜੇ ਇਹਨੇ ਸਰਕਾਰ, ਮੋਦੀ ਸਰਕਾਰ ਨੇ ਨਵੇਂ ਕਾਨੂੰਨ ਬਣਾਏ ਆ, ਉਹਨਾਂ ਕਾਨੂੰਨਾਂ ਦੇ ਤਹਿਤ ਅਸੀਂ ਵਿਰੋਧ ਕਰਦੇ ਹਾਂ। ਅਸੀਂ ਜ਼ਬਰਦਸਤ ਵਿਰੋਧ ਕਰਦੇ ਹਾਂ ਅਸੀਂ ਇਹਨਾਂ ਦਾ, ਇਹਨਾਂ ਦੇ ਕਾਪੀਆਂ ਸਾੜੀਆਂ, ਕਿਉਂਕਿ ਸਾਡਾ ਰੋਸ ਆ ਜਿਹੜੇ ਕਾਨੂੰਨ, ਪਿਛਲੇ ਕਾਨੂੰਨ ਭੰਗ ਕਰਕੇ ਇਹਨਾਂ ਨਵੇਂ ਕਾਨੂੰਨ ਬਣਾਤੇ, ਇਹੋ ਜਿਹੇ ਕਾਨੂੰਨ ਬਣਾਤੇ ਆ ਜਿਹੜੇ ਕਿਸੇ ਤੋਂ ਝੱਲ ਨਹੀਂ ਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਆਕਾਸ਼ ਸਿੰਘ ਘਰਿਆਲਾ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਦਾ। ਅਸੀਂ ਅੱਜ ਇਸ ਕਰਕੇ ਵਿਰੋਧ ਕਰ ਰਹੇ ਹਾਂ ਕਿ ਸੰਨ 47 ਵਿੱਚ ਸਾਨੂੰ ਆਜ਼ਾਦੀ ਮਿਲੀ ਆ ਤੇ ਆਜ਼ਾਦੀ ਤੋਂ ਬਾਅਦ ਅਸੀਂ ਜਿਹੜੇ ਆਜ਼ਾਦ ਕਰਾਉਣ ਵਾਲੇ ਆ, ਸਾਡੀਆਂ 80%, 85% ਕੁਰਬਾਨੀਆਂ ਨੇ, ਸਾਨੂੰ ਕੁਝ ਨਹੀਂ ਮਿਲਿਆ। ਜਿਨ੍ਹਾਂ ਨੇ ਕੋਈ ਕੁਰਬਾਨੀ ਨਹੀਂ ਕੀਤੀ, ਉਹਨਾਂ ਨੂੰ ਸਭ ਕੁਝ ਮਿਲ ਰਿਹਾ। ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਵਾਸਤੇ ਕਾਨੂੰਨ ਨੇ। ਜੇ ਅਸੀਂ ਪਹਿਲਾਂ ਗਏ ਹਾਂ, 1 ਸਾਲ ਤੇ 1 ਮਹੀਨਾ ਦਿੱਲੀ ਲਾ ਕੇ ਆਏ ਹਾਂ, ਉਸ ਤੋਂ ਬਾਅਦ ਇਹਨਾਂ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਜਿਹੜੀ ਆ ਐਮਐਸਪੀ ਦਿਆਂਗੇ, ਗਰੰਟੀ ਕਰਾਂਗੇ, ਕਾਨੂੰਨ ਗਰੰਟੀ ਬਣਾਵਾਂਗੇ। ਕੋਈ ਕਿਸੇ ਨੇ ਕਾਨੂੰਨ ਦੀ ਗਰੰਟੀ ਨਹੀਂ ਕੀਤੀ। ਹੁਣ ਅਸੀਂ ਦੁਬਾਰਾ ਗਏ ਆ ਤੇ ਇਹਨਾਂ ਸ਼ੰਭੂ ਤੇ ਖਨੌਰੀ ਤੇ ਅੱਗੇ ਜਾ ਕੇ ਆਪਣੇ ਆਪ ਹੀ ਇਹਨਾਂ ਨੇ ਉਹਦੇ ਵਿੱਚ ਸੜਕ ਦੇ ਵਿੱਚ ਲਾਤੇ ਰੁਕਾਵਟਾਂ। ਅਸੀਂ ਪੁੱਛਣਾ ਚਾਹੁੰਦੇ ਸਰਕਾਰ ਨੂੰ ਕਿ ਅਸੀਂ ਪੰਜਾਬ, ਜਿਹੜਾ ਪੰਜਾਬ ਆ ਉਹ ਦਿੱਲੀ ਦੇ ਨਾਲ ਜਾਂ ਸਾਰੇ ਮੁਲਕ ਦੇ ਨਾਲ ਹੈਗਾ ਕਿ ਵੱਖਰਾ ਸਾਡਾ ਪੰਜਾਬ? ਜੇ ਅਸੀਂ ਸਰਕਾਰ ਦੇ ਨਾਲ ਆ, ਪੰਜਾਬ ਦੇ ਨਾਲ ਆ, ਤੇ ਫਿਰ ਸਾਡੇ ਵਾਸਤੇ ਕਾਨੂੰਨ ਵੱਖਰੇ ਕਿਉਂ? ਜੇ ਅਸੀਂ ਇਹਨਾਂ ਦੇ ਨਾਲ ਆ ਤੇ ਫਿਰ ਸਾਡੇ ਵਾਸਤੇ ਵੀ ਕਾਨੂੰਨ ਇੱਕੋ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।